ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬਾਈ ਬਿੰਦਰ ਸਿੰਘ ਬੁੱਟਰ ਦੇ ਘਰੇ ਤੇ ਬਾਈ ਝੋਟੀ ਤੇ ਸਿੰਗ ਬਹੁਤ ਜ਼ਿਆਦਾ ਖੁੱਬੇ ਪਏ ਸੀ। ਅਦਰਵਾਈਜ਼ ਤੁਸੀਂ ਪਰਸਨੈਲਿਟੀ ਵੇਖ ਸਕਦੇ ਹੋ, ਝੋਟੀ ਤੇ ਸਿੰਗਾਂ ਦੀ ਬਹੁਤ ਜ਼ਿਆਦਾ ਕੁਆਲਿਟੀ ਖਰਾਬ ਸੀ। ਤੇ ਬਾਈ ਜੀ, ਸ਼ੀਸ਼ਾ ਬਣ ਗਿਆ ਸਿੰਗ ਦਾ?
ਬਣ ਗਿਆ ਜੀ, ਬਣ ਗਿਆ।
ਵਿੱਚ ਦੇ ਮੂਰਤਾ ਦਿਸਣ ਲਾ ਦਾਂਗੇ ਸੱਜਣੋ, ਵੇਖ ਸਕਦੇ ਹੋ ਪਰਸਨੈਲਿਟੀ। ਤੇ ਬਾਕੀ ਬੁੱਟਰ ਸਾਹਿਬ ਜੀ ਨਾਲ ਗੱਲਬਾਤ ਕਰਾਵਾਂਗੇ। ਤੇ ਸਿੰਗ ਬਹੁਤ ਜ਼ਿਆਦਾ ਖੁੱਭਿਆ ਪਿਆ ਸੀ, ਵੇਖ ਸਕਦੇ ਹੋ ਕਿੱਦਾਂ ਦੀ ਹੋਇਆ ਪਿਆ, ਕਿਵੇਂ ਖੁੱਭਿਆ ਪਿਆ ਸੀ ਸਿੰਗ, ਕਿੰਨੀ ਕੁ ਤਕਲੀਫ ਸੀ, ਸਾਰੀ ਗੱਲਬਾਤ ਦੱਸਣਗੇ ਖਾਲਸਾ ਜੀ। ਹੋਰ ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ, ਵਧੀਆ।
ਵੀਰੇ, ਹੁਣ ਕਿਵੇਂ ਆ ਸਿੰਗ?
ਸਿੰਗ ਵਧੀਆ ਬਣਿਆ ਜੀ।
ਸੈੱਟ ਆ? ਤੰਗ ਕਿੰਨੀ ਕੁ ਸੀ ਝੋਟੀ?
ਬਹੁਤ ਜੀ, ਖੁੱਭਿਆ ਪਿਆ ਸੀ ਜੀ।
ਠੀਕ, ਪਿੰਡ ਚੰਦ ਬਾਜੇ ਦੇ ਵਿੱਚ ਆ ਸੱਜਣੋ। ਤੇ ਦੂਸਰਾ ਵੀ ਸਿੰਗ ਤੁਹਾਨੂੰ ਬਣਾ ਕੇ ਵਿਖਾਵਾਂਗੇ। ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਤੇ ਸਿੰਗ ਵੇਖ ਸਕਦੇ ਹੋ ਕਿੰਨਾ ਕੁ ਸੋਹਣਾ ਲੱਗਦਾ, ਬਾਕੀ ਫਰਕ ਵੇਖ ਸਕਦੇ ਹੋ ਦੋਨੇ ਸਿੰਗਾਂ ਦਾ। ਹਾਂਜੀ ਦੋਸਤੋ, ਬਾਈ ਬੁੱਟਰ ਦੀ ਝੋਟੀ ਤੇ ਬਣ ਗਿਆ ਸਿੰਗ ਦੋਵੇਂ ਕੰਪਲੀਟ, ਪੂਰੇ ਘੈਂਟ ਗੱਲਬਾਤ ਬਣ ਗਈ ਆ। ਤੇ ਵਿੱਥ ਵੀ ਪੈਣੀ ਸ਼ੁਰੂ ਹੋ ਗਈ ਹੈ ਵਿੱਥ। ਬੁੱਟਰ ਸਾਹਿਬ, ਹੋ ਗਿਆ ਕੰਮ ਸੈੱਟ?
ਹਾਂਜੀ ਹਾਂਜੀ।
ਬੂਥਾ ਤਾਂ ਨੂੰ ਚਕਾਈ ਵੀਰੇ।